ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਰਾਮਦਾਸ ਜੀ ਦੀ ਨਗਰੀ ਦੇ ਵਿੱਚ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਕੰਵਰ ਐਵਨਿਊ ਦੇ ਨਿਵਾਸੀਆਂ ਔਰ ਸਾਡੇ ਸਹਿਯੋਗੀ ਸਰਦਾਰ ਗੁਰਮੀਤ ਸਿੰਘ, ਜਰਮਨਜੀਤ ਸਿੰਘ ਬਾਠ, ਹੋਰ ਸੁਖਵਿੰਦਰ ਸਿੰਘ ਮੱਟੂ ਤੇ ਹੋਰ ਵੀਰਾਂ ਦੇ ਸਹਿਯੋਗ ਦੇ ਨਾਲ ਅਸੀਂ ਬਹੁਤ ਵੱਡੇ ਪੱਧਰ ਤੇ ਇੱਕ ਵਿਕਾਸ ਹੋਣ ਜਾ ਰਿਹਾ ਸੜਕਾਂ ਦਾ, ਜੋ ਕਿ ਸੀਵਰੇਜ ਦਾ ਪਹਿਲਾਂ ਕਾਫੀ ਮਸਲਾ ਸੀ, ਉਹ ਵੀ ਹੱਲ ਹੋ ਚੁੱਕਾ, ਲਾਈਟਾਂ ਦਾ ਵੀ ਹੋ ਚੁੱਕਾ ਤੇ ਅੱਜ ਸੜਕ ਦਾ ਕੰਮ ਸ਼ੁਰੂ ਹੋਣ ਲੱਗਾ। ਔਰ ਦੋਵੇਂ ਸੜਕਾਂ ਤੇ ਹੋਰ ਕਾਫੀ ਕੰਮ ਹਜੇ ਬਾਕੀ ਆ ਤੇ ਆਸ ਕਰਦੇ ਹਾਂ ਵੀ ਇਸੇ ਤਰ੍ਹਾਂ ਸਾਰੇ ਸਹਿਯੋਗ ਕਰਨਗੇ ਔਰ ਕੰਮ ਚੱਲਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ।
ਕੀ ਕਹਿਣਾ ਚਾਹੁੰਦੇ ਹੋ ਜੀ ਹਲਕੇ ਦੇ ਐਮਐਲਏ ਸਾਹਿਬ ਨੂੰ, ਸਰਕਾਰ ਨੂੰ ਕੀ ਕਹਿਣਾ?
ਐਮਐਲਏ ਸਾਹਿਬ ਦਾ ਵੀ ਸਹਿਯੋਗ ਹੈਗਾ, ਉਹਨਾਂ ਦਾ ਧੰਨਵਾਦ ਜੋ ਉਹਨਾਂ ਸਹਿਯੋਗ ਕੀਤਾ। ਹੋਰ ਉਹਨਾਂ ਤੋਂ ਆਸ ਰੱਖਦੇ ਹਾਂ ਵੀ ਸਾਡੇ ਜੋ ਵੀ ਕੰਮ ਬਾਕੀ ਹੈ, ਪੈਂਡਿੰਗ ਹੈ ਛੋਟੇ ਮੋਟੇ, ਤੇ ਉਹ ਵੀ ਕਰਨਗੇ।
ਮੈਂ ਜਰਮਨਜੀਤ ਸਿੰਘ ਬਾਠ, ਕੋਲੋਨਾਈਜ਼ਰ। ਬੜੇ ਚਿਰ ਬਾਅਦ ਸੜਕ ਦੀ, ਕਾਫੀ ਵਾਰੀ ਪਹਿਲਾਂ ਵਾਟਰ ਸਪਲਾਈ ਦਾ ਕੰਮ ਹੋਇਆ, ਫਿਰ ਸੀਵਰੇਜ ਦਾ ਜੀ, ਦੁਬਾਰਾ ਤੋਂ ਫਿਰ ਵਾਟਰ ਸਪਲਾਈ ਦੇ ਆ ਗਏ ਕੰਮ ਕਰਨ ਲਈ ਤੇ ਬਹੁਤ ਜ਼ਰੂਰਤ ਸੀ ਜੀ ਇਹਦੀ ਸੜਕ ਦੀ, ਕਾਫੀ ਦੇਰ ਤੋਂ ਟੁੱਟੀ। ਸਾਰੀਆਂ ਸੰਗਤਾਂ ਦੀ ਸਹਿਯੋਗ ਦੇ ਨਾਲ ਤੇ ਸਾਰਿਆਂ ਦੀ ਸਹਿਮਤੀ ਦੇ ਨਾਲ ਆਪਾਂ ਸੜਕ ਸ਼ੁਰੂ ਕਰਤੀ ਆ। ਅਗਾੜੀ ਗੁਰੂ ਨਾਨਕ ਸਾਹਿਬ ਕਿਰਪਾ ਰੱਖਣ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ, ਕਿਰਪਾ ਦੇ ਨਾਲ ਵਧੀਆ ਸੜਕ ਸਾਡੀ ਮੁਕੰਮਲ ਹੋਵੇ।
ਸਰ, ਕਿੰਨੇ ਚਿਰ ਬਾਅਦ ਇਹ ਵਿਕਾਸ ਹੋਣਾ?
ਇਹ ਵਿਕਾਸ ਸੀਵਰੇਜ ਤੋਂ ਬਾਅਦ ਹੀ ਹੋਇਆ ਜੀ, ਇਹ ਦੋ ਕੁ ਮਹੀਨੇ ਹੋ ਗਏ ਜੀ।
ਸਰ, ਜਿਹੜਾ ਇੰਨਾ ਟਾਈਮ ਲੱਗ ਗਿਆ, ਕੀ ਕਾਰਨ ਰਹੇ, ਕੀ ਕਹਿਣਾ ਚਾਹੁੰਦੇ ਹੋ?
ਕਾਰਨ ਵਾਟਰ ਸਪਲਾਈ ਵਾਲਿਆਂ ਨੇ ਸਾਨੂੰ ਡੱਕ ਛੱਡਿਆ ਜੀ ਆ ਕੇ, ਨਹਿਰ ਵਾਲੇ ਮਹਿਕਮਿਆਂ ਨੇ, ਅਸੀਂ ਪਹਿਲਾਂ ਵਾਟਰ ਸਪਲਾਈ ਪਾਉਣੀ ਆ, ਫਿਰ ਜਾ ਕੇ ਤੁਸੀਂ ਸੜਕ ਸ਼ੁਰੂ ਕਰਿਓ।
ਕੀ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ ਪੰਜਾਬ ਸਰਕਾਰ ਨੂੰ, ਉਹਨਾਂ ਦੇ ਉਪਰਾਲੇ ਸਦਕਾ ਜਿਹੜਾ ਐਡਾ ਵੱਡਾ ਕੰਮ ਹੋਇਆ?
ਪੰਜਾਬ ਸਰਕਾਰ ਵੀ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ। ਆਮ ਆਦਮੀ ਪਾਰਟੀ ਨੇ ਹੋਰ ਵੀ ਸੜਕਾਂ ਕਾਫੀ ਪਿੰਡ ਦੇ ਵਿੱਚ ਜਿਹੜਾ ਵਿਕਾਸ ਹੋਣਾ ਹੀ ਹੋਇਆ ਜੀ ਤੇ ਅੱਛੇ ਤਰੀਕੇ ਨਾਲ ਕੰਮ ਕਰ ਰਹੇ ਜੀ।
ਇੱਥੇ ਵੀ ਕੰਮ ਉਹਨਾਂ ਦੇ ਸਹਿਯੋਗ ਦੇ ਨਾਲ ਕਰਵਾ ਰਹੇ ਆ।
ਲਾਈਟਾਂ ਲੱਗ ਰਹੀਆਂ।
ਹੱਲ ਬਹੁਤ ਵਧੀਆ ਜੀ, ਦੇਰ ਆਇਆ ਦਰੁਸਤ ਆਇਆ ਜੀ।
ਲੱਗਦਾ ਨਹੀਂ ਦੇਰ ਆ ਵੀ ਦਰੁਸਤ ਆ ਵੀ ਵਧੀਆ ਕੰਮ।
ਆਮ ਆਦਮੀ ਪਾਰਟੀ ਵੱਲੋਂ ਵੀ ਮਾਨ ਸਾਹਿਬ ਦੀ ਕਿਰਪਾ ਦੇ ਨਾਲ ਜੀ, ਸਾਡੇ ਐਮਐਲਏ ਸਾਹਿਬ ਦੇ ਨਾਲ ਉਹਨਾਂ ਦਾ ਵੀ ਬੜਾ ਸਹਿਯੋਗ ਹੈ ਜੀ ਇੱਥੇ, ਨਿੱਝਰ ਸਾਹਿਬ ਦਾ ਜੀ, ਹੋਰ ਸੰਗਤਾਂ ਦਾ ਵੀ ਬੜਾ ਸਹਿਯੋਗ ਹੈ ਜੀ। ਸਾਰੇ ਰਲ ਮਿਲ ਕੇ ਆਪਾਂ ਭਰਾਵਾਂ ਨੇ ਜਿੰਨੇ ਵੀ ਜੋਗੇ ਆ, ਬੰਦਾ ਹਰ ਇੱਕ ਤਰ੍ਹਾਂ ਹਰ ਤਰੀਕੇ ਦੇ ਨਾਲ ਉਹ ਕੰਮ ਕਰ ਰਿਹਾ ਸੀ।
ਇੱਕ ਵੱਡੀ ਪਹਿਲ ਕਦਮੀ ਹੋਈ ਸਰਕਾਰ ਵੱਲੋਂ, ਕੀ ਕੀ ਮਹਿਸੂਸ ਕਰ ਰਹੇ ਹੋ?
ਬੜਾ ਵੱਡਾ ਮਾਣ ਮਹਿਸੂਸ ਕਰ ਰਹੇ ਹਾਂ ਜੀ ਕਿ ਸਾਡੀ ਬਹੁਤ ਵੱਡੀ ਸੜਕ ਆ, ਇਹਦੇ ਉੱਤੇ ਘੱਟੋ ਘੱਟ ਪੈਂਤੀ ਤੋਂ ਚਾਲੀ ਲੱਖ ਰੁਪਈਆ ਲੱਗਣਾ ਜੀ। ਉਹ ਅਸੀਂ ਬੜੇ ਲਾ ਰਹੇ ਜੀ।
ਆਮ ਆਦਮੀ ਪਾਰਟੀ ਸਰਕਾਰ ਵੱਲੋਂ ਬਹੁਤ ਵਧੀਆ ਕੰਮ ਕੀਤੇ ਗਏ। ਪਹਿਲੋਂ ਤੇ ਜਿਹੜੀ ਮੇਨ ਰੋਡ ਹੈ ਦਰਸ਼ਨ ਐਵੀਨਿਊ, ਇਹ ਆਪਣਾ ਐਮਐਲਏ ਸਾਹਿਬ ਦੇ ਕਹਿਣ ਤੇ ਤੇ ਜਾਂ ਜਿਹੜੀ ਸੁਲਤਾਨਵਿੰਡ ਰੋਡ ਆ, ਉਹ ਉਹਨਾਂ ਦੇ ਕਹਿਣ ਤੇ ਬਣੀ ਗਈ। ਜਿਹੜਾ ਬੜਾ ਵੱਡਾ ਕੰਮ ਸੀ, ਅਸੀਂ ਚਿੱਕੜ 'ਚ ਅਕਸਰ ਜਾਇਆ ਕਰਦੇ ਸੀ ਤੇ ਬੜਾ ਦੁਖੀ ਹੋਇਆ ਕਰਦੇ ਸੀ। ਉਸ ਤੋਂ ਬਾਅਦ ਇਹ ਰੋਡ ਬਣੀ ਹੋਈ ਸੀ ਤੇ ਜਿਹਨੂੰ ਤੋੜ ਦਿੱਤਾ ਗਿਆ ਕਿ ਉਹ ਆਪਣਾ ਟਿਊਬਾਂ ਆਪਣਾ ਪਾਉਣ ਵਾਸਤੇ, ਵਾਟਰ ਸਪਲਾਈ ਵਾਲਾ ਪਾਉਣ ਵਾਸਤੇ ਲਾਰਸਨ ਟਿਊਬਰ ਵੱਲੋਂ ਇਹਨੂੰ ਤੋੜ ਦਿੱਤਾ ਗਿਆ, ਜੋ ਕਿ ਹੁਣ ਜਰਮਨ ਬਾਠ ਜਿਹੜੇ ਸਾਡੇ ਕੋਲੋਨਾਈਜ਼ਰ ਨੇ, ਇਹ ਇਹਨਾਂ ਦਾ ਉਪਰਾਲਾ, ਇਹਨਾਂ ਨੇ ਕੱਲ੍ਹ ਲਾਈਟਾਂ ਵੀ ਲਵਾਈਆਂ, ਇਹਨਾਂ ਨੇ ਸਭ ਕੁਝ ਕੀਤਾ ਤੇ ਹੁਣ ਇਹ ਉਹਨਾਂ ਦੇ ਉਪਰਾਲੇ ਨਾਲ ਇਹ ਰੋਡ ਦੁਬਾਰਾ ਅਸੀਂ ਬਣਾ ਰਹੇ ਹਾਂ, ਜੋ ਕਿ ਬੜਾ ਵੱਡਾ ਪ੍ਰੋਜੈਕਟ ਹੈ, ਤੀਹ ਪੈਂਤੀ ਲੱਖ ਦਾ ਪ੍ਰੋਜੈਕਟ ਹੈ, ਜਿਹੜਾ ਆਪਣੇ ਆਪਣੇ ਦਮ ਤੇ ਹੀ ਕਰ ਰਹੇ ਨੇ। ਇਹਨਾਂ ਹੀ ਮੈਂ ਕਹਿੰਦਾ ਕਿ ਹੋਰ ਵੀ ਆਪਣਾ ਜਾਂ ਵੀ ਕੰਮ ਹੋਣਗੇ, ਅਸੀਂ ਇਹਨਾਂ ਨੂੰ ਕਹਾਂਗੇ ਕਿ ਤੁਸੀਂ ਹੋਰ ਵੀ ਜੋ ਕੰਮ ਕਰਾ ਸਕਦੇ ਹੋ ਕਰਾਓ। ਸਰਕਾਰ ਦੀ ਬਹੁਤ ਬਹੁਤ ਮਿਹਰਬਾਨੀ ਹੈ ਜੋ ਸਰਕਾਰ ਸਾਡਾ ਸਾਥ ਦੇ ਰਹੀ ਹੈ। Thank you very much.
Sir, ਤੁਸੀਂ ਕਿਹਾ ਵੀ ਇਹਦੇ ਵਿੱਚ ਆਪ ਵੀ ਆਪਣੇ ਦਮ ਤੇ ਕਰਾ ਰਹੇ, ਸਰਕਾਰ ਦਾ ਕਿੰਨਾ ਕੁ ਸਹਿਯੋਗ ਇਹਦੇ ਵਿੱਚ?
ਸਰਕਾਰ ਦਾ ਨਾਲ ਸਹਿਯੋਗ ਹੈ ਜੀ ਪੂਰਾ, ਲੋਕਾਂ ਦਾ ਸਹਿਯੋਗ ਆ, ਸਰਕਾਰ ਦਾ ਸਹਿਯੋਗ ਆ। ਐਮਐਲਏ ਸਾਹਿਬ ਖੁਦ ਵੀ ਆਏ ਆ, ਹੋ ਕੇ ਗਏ ਨੇ, ਸਾਰਾ ਵੇਖ ਕੇ ਗਏ ਨੇ ਮੌਕਾ। ਜੋ ਵੀ ਸਾਨੂੰ ਲੋੜ ਪੈਗੀ ਉਹਨਾਂ ਕੋਲ, ਅਸੀਂ ਜੋ ਵੀ ਆਪਾਂ ਲੈਣਾ ਚਾਹਾਂਗੇ ਅਮਦਾਦ, ਉਹ ਜ਼ਰੂਰ ਲਵਾਂਗੇ।
ਕੀ ਫਤਿਹ। ਮੈਂ ਭੁਪਿੰਦਰ ਸਿੰਘ ਮੱਟੂ, ਪ੍ਰਧਾਨ Cover Avenue Sports and Welfare Society ਵੱਲੋਂ ਬਹੁਤ ਧੰਨਵਾਦੀ ਹਾਂ ਆਮ ਆਦਮੀ ਪਾਰਟੀ ਦਾ ਤੇ ਸਾਡੇ ਕਲੋਨਾਈਜ਼ਰ ਜਿਹੜੇ ਸਾਡੇ ਜਰਮਨਜੀਤ ਸਿੰਘ ਜੀ ਬਾਠ, ਜਿਨ੍ਹਾਂ ਦੀ ਪਹਿਲ ਕਦਮੀ ਸਦਕਾ ਇਹ ਕਾਰਜ ਹੋ ਰਹੇ ਆ। ਅਸੀਂ ਸਮੁੱਚੀ ਕਵਰ ਐਵਨਿਊ ਨਿਵਾਸੀਆਂ ਵੱਲੋਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਆਸ ਰੱਖਦਾ ਕਿ ਇਸ ਤਰ੍ਹਾਂ ਹੀ ਜਿਹੜੇ ਹੋਰ ਵੀ ਕਾਰਜ ਨੇ ਉਹ ਹੁੰਦੇ ਰਹਿਣ ਤੇ ਬਾਠ ਸਾਹਿਬ ਨੂੰ ਅਸੀਂ ਜਿਤਾ ਕੇ ਕਾਉਂਸਲਰ ਬਣਾਉਣਾ ਵਾ ਔਰ ਉਹਨਾਂ ਦੀ ਰਹਿਨਮਾਈ ਹੇਠ ਹੋਰ ਵੀ ਜਿਹੜੇ ਕਾਰਜ।